ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ Bhagwant Mann ਫਸੇ ਕਸੂਤੇ। ਇੱਕ ਪਾਸੇ ਕੱਲ੍ਹ ਤੋਂ ਹੀ ਪੰਜਾਬ ਦੇ ਕਿਸਾਨਾਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਕੀਤੇ ਹੋਏ ਐਲਾਨ ਸਾਨੂੰ ਮਨਜ਼ੂਰ ਨਹੀਂ। ਊਠ ਦੇ ਮੂੰਹ ਦੇ ਵਿੱਚ ਜੀਰਾ ਦਿੱਤਾ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ। ਤੇ ਦੂਸਰੇ ਪਾਸੇ ਨਾਮਨਜ਼ੂਰ ਨੇ ਫੈਸਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਤੇ ਇੰਚਾਰਜ ਮਨੀਸ਼ ਸਿਸੋਦੀਆ ਨੂੰ, ਕਿਉਂਕਿ ਪੰਜਾਬ ਦੀ ਸੱਤਾ ਉੱਤੇ, ਪੰਜਾਬ ਦੀ ਸਿਆਸਤ ਵਿੱਚ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦਾ ਖਾਸ ਕਰਕੇ ਦਬਦਬਾ ਬਣਿਆ ਹੋਇਆ ਹੈ। ਇੱਕ ਪਾਸੇ ਦਿੱਲੀ ਦੇ ਲੋਕਾਂ ਨੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਹਰਾਇਆ, ਮਨੀਸ਼ ਸਿਸੋਦੀਆ ਨੂੰ ਵੀ, ਸਤਿੰਦਰ ਜੈਨ ਨੂੰ ਵੀ ਅਤੇ ਸੰਦੀਪ ਪਾਠਕ ਵਰਗੇ ਵੀ ਹਾਰੇ, ਤੇ ਦੂਸਰੇ ਪਾਸੇ ਨਕਾਰੇ ਹੋਏ ਦਿੱਲੀ ਦੇ, ਦਿੱਲੀ ਤੋਂ ਵਿਹਲੇ ਕੀਤੇ ਹੋਏ ਲੋਕ ਹਾਲੇ ਵੀ ਰਾਜਸੀ ਸੇਵਾਵਾਂ ਲੈਣੀਆਂ ਚਾਹੁੰਦੇ ਨੇ। ਪੰਜਾਬ ਦੀਆਂ ਗੱਡੀਆਂ, ਪੰਜਾਬ ਦੀ ਸਿਕਿਉਰਿਟੀ, ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਮੋਟੀ ਤਨਖਾਹ ਲੈ ਰਹੇ ਨੇ, ਚਾਹੇ ਉਹ ਸਿਸੋਦੀਆ ਹੋਵੇ ਤੇ ਚਾਹੇ ਉਹ ਸਤਿੰਦਰ ਜੈਨ ਹੋਣ ਤੇ ਚਾਹੇ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਣ। ਜਦੋਂ ਉਹਨਾਂ ਦੀ ਪੰਜਾਬ ਦੇ ਵਿੱਚ ਫੇਰੀ ਹੁੰਦੀ ਹੈ ਤਾਂ ਲੱਖਾਂ ਰੁਪਏ ਖਰਚਾ ਇੱਕ ਦਿਨ ਦਾ ਆਉਂਦਾ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਜਿਹੜਾ ਵੀ ਫੈਸਲਾ ਲਿਆ ਜਾਂਦਾ ਹੈ, ਉਹ ਨਾਮਨਜ਼ੂਰ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਨੂੰ। ਮਨੀਸ਼ ਸਿਸੋਦੀਆ ਵੱਲੋਂ ਸਕ੍ਰਿਪਟ ਲਿਖੀ ਗਈ, ਜੋ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕੈਬਨਿਟ ਮੀਟਿੰਗ ਦੇ ਵਿੱਚ ਬੋਲੀ, ਜਿਹੜੇ ਕੱਲ੍ਹ ਐਲਾਨ ਕੀਤੇ ਗਏ, ਕਿਉਂਕਿ ਇਸ ਦੇ ਐਲਾਨ ਪਹਿਲਾਂ ਹੀ ਮਨੀਸ਼ ਸਿਸੋਦੀਆ ਨੇ ਕਰ ਦਿੱਤੇ ਸੀ, ਜਿਸ ਦਾ ਖੇਤ ਉਸ ਦੀ ਰੇਤ, ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਵਾਰ-ਵਾਰ ਓਵਰਟੇਕ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਿਹਾ ਕਿ ਭਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਪੱਲੇ ਕੱਖ ਨਹੀਂ, ਇਹ ਕਿਸੇ ਚਪੜਾਸੀ ਦੀ ਬਦਲੀ ਵੀ ਨਹੀਂ ਕਰਾ ਸਕਦੇ। ਜਿਹੜੇ ਫੈਸਲੇ ਆਉਂਦੇ ਨੇ ਉਹ ਸਾਰੇ ਸਕ੍ਰਿਪਟਡ ਹੁੰਦੇ ਨੇ, ਉਹ ਸਾਰੇ ਪ੍ਰੀ ਪਲਾਨਡ ਹੁੰਦੇ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ। ਤੇ ਪੰਜਾਬੀਓ, ਦਿੱਲੀ ਦੇ ਲਾਲੇ ਦੇ ਕੰਮ ਵੇਖ ਲਓ, ਜਿੰਨੇ ਵੀ ਉਸਨੇ ਮੰਤਰੀ ਬਣਾਏ ਨੇ, ਉਹਨਾਂ ਮੰਤਰੀਆਂ ਉੱਤੇ ਸਾਰੇ ਜਿਹੜੇ OSD ਲਗਾਏ ਹੋਏ ਨੇ, ਜਿਹੜੇ ਵਿਧਾਇਕ ਨੇ, ਉਹਨਾਂ ਉੱਤੇ ਵੀ ਸਲਾਹਕਾਰ ਲੱਗੇ ਹੋਏ ਨੇ। ਜਿੰਨੇ ਵੀ ਪੰਜਾਬ ਦੇ ਸਰਕਾਰੀ ਦਫ਼ਤਰ ਨੇ, ਵੱਡੇ ਅਫਸਰ ਨੇ, ਉਹਨਾਂ ਉੱਤੇ ਦਿੱਲੀ ਵਾਲਿਆਂ ਦਾ ਕਬਜ਼ਾ ਹੈ। ਉਹਨਾਂ ਦੇ ਦਫ਼ਤਰਾਂ ਦੇ ਵਿੱਚ ਰੋਜ਼ਾਨਾ ਦਿੱਲੀ ਵਾਲੇ ਆਉਂਦੇ ਨੇ, ਬੈਠ ਕੇ ਫਿਰ ਚੰਡੀਗੜ੍ਹ, ਕੋਈ ਜਲੰਧਰ, ਕੋਈ ਬਠਿੰਡੇ ਚਲਾ ਜਾਂਦਾ ਹੈ। ਯਾਨੀ ਕਿ ਪੰਜਾਬ ਦੀਆਂ ਗੱਡੀਆਂ, ਪੰਜਾਬ ਦਾ ਤੇਲ, ਪੰਜਾਬ ਦੀਆਂ ਕੋਠੀਆਂ, ਪੰਜਾਬ ਦਾ ਖਾਣਾ ਤੇ ਪੰਜਾਬ ਦੇ ਖਜ਼ਾਨੇ ਚੋਂ ਤਨਖਾਹ, ਤੇ ਫਿਰ ਓਵਰਟੇਕ ਕਰਨਾ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ। ਰੇਤ ਜਿਸ ਦਾ ਖੇਤ ਉਸ ਦੀ ਰੇਤ, ਇਹ ਪਾਲਿਸੀ ਤਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਵੱਲੋਂ ਦੱਸ ਦਿੱਤੀ ਗਈ ਸੀ। ਫਿਰ ਪੰਜਾਬ ਦੇ ਮੁੱਖ ਮੰਤਰੀ Bhagwant Mann ਕਾਹਦੇ ਕਾਹਦੇ ਵਾਸਤੇ? ਤੁਸੀਂ ਫਿਰ ਧੜਾਂ ਨੂੰ ਲੂਣ ਲਾਉਂਦੇ ਹੋ ਕਿ ਭਾਈ ਤੂੰ ਫੈਸਲੇ ਸੁਣਾ, ਫੈਸਲੇ ਤਾਂ ਅਸੀਂ ਤੈਨੂੰ ਦੱਸੇ ਹੋਏ ਨੇ। ਕੱਲ੍ਹ ਦੇ ਐਲਾਨ ਤੋਂ, ਪੰਜਾਬ ਦੇ ਮੁੱਖ ਮੰਤਰੀ Bhagwant Mann ਤੋਂ ਪੰਜਾਬ ਦਾ ਮਜ਼ਦੂਰ ਵਰਗ, ਪੰਜਾਬ ਦਾ ਕਿਸਾਨ ਵਰਗ, ਪੰਜਾਬ ਦਾ ਹਰ ਭਾਈਚਾਰਾ ਬਿਲਕੁਲ ਖੁਸ਼ ਨਹੀਂ। ਤੇ ਦੂਸਰੇ ਪਾਸੇ ਵਾਰ-ਵਾਰ ਫਿਰ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ Bhagwant Mann ਉੱਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਭਾਈ ਤੁਸੀਂ ਜਿਹੜਾ ਹੈ ਸਹੀ ਨਹੀਂ ਹੋ, ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਕੁਰਸੀ ਨੂੰ ਖੋਹਣ ਦੀ ਤਿਆਰੀ ਫਿਰ ਤੋਂ ਦੁਬਾਰਾ ਸੂਤਰ ਦੱਸਦੇ ਨੇ ਕਿ ਕਰ ਲਈ ਗਈ ਹੈ, ਕਿਉਂਕਿ OSD ਲੱਗੇ ਹੋਏ ਨੇ ਸਾਰੇ ਮੰਤਰੀਆਂ ਉੱਤੇ, ਸਾਰੇ ਵਿਧਾਇਕਾਂ ਉੱਤੇ। ਉਹੀ ਵਿਧਾਇਕ ਅਤੇ ਮੰਤਰੀ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਸਾਥ ਦੇ ਰਹੇ ਨੇ, ਜਿਨ੍ਹਾਂ ਉੱਤੇ ਵੱਡੇ ਹਲਕਾ ਇੰਚਾਰਜ ਲਗਾ ਦਿੱਤੇ ਗਏ ਨੇ। ਉਹ ਹਲਕਾ ਇੰਚਾਰਜ ਅਮੀਰ ਵੀ ਨੇ, ਉਹਨਾਂ ਦਾ ਆਪੋ ਆਪਣੇ ਹਲਕਿਆਂ ਦੇ ਵਿੱਚ ਬੋਲਬਾਲਾ ਵੀ ਹੈ, ਉਹਨਾਂ ਦਾ ਦਬਦਬਾ ਵੀ ਹੈ, ਉਹ ਆਪਣੇ ਇਲਾਕੇ ਦੀਆਂ ਉੱਘੀਆਂ ਸ਼ਖਸੀਅਤਾਂ ਹਨ। ਇਸ ਕਰਕੇ ਉਹ ਵਿਧਾਇਕ ਅਤੇ ਮੰਤਰੀ ਡਰ ਰਹੇ ਨੇ ਕਿ ਸਾਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਟਿਕਟਾਂ ਤਾਂ ਨਹੀਂ ਮਿਲਣੀਆਂ, ਬੈਟਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਜਿਹੜਾ ਹੈ ਖੜਿਆ ਜਾਵੇ, ਕਿਉਂਕਿ ਅੰਦਰੋਂ ਅੰਦਰੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਕੁਝ ਪੰਜਾਬ ਦੇ ਵਿੱਚੋਂ ਵਿਧਾਇਕ ਅਤੇ ਮੰਤਰੀ ਨੇ ਜੋ ਵਿਰੋਧ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ। ਜਦੋਂ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਤਿਹਾੜ ਜੇਲ੍ਹ ਦੇ ਵਿੱਚੋਂ ਆਏ ਸੀ, ਕੁਲਤਾਰ ਸਿੰਘ ਸੰਧਵਾਂ, ਹਰਪਾਲ ਸਿੰਘ ਚੀਮਾ ਅਤੇ ਅਮਨ ਅਰੋੜਾ ਵੱਲੋਂ ਸਪੈਸ਼ਲ ਮੁਲਾਕਾਤ ਕੀਤੀ ਗਈ ਅਰਵਿੰਦ ਕੇਜਰੀਵਾਲ ਦੇ ਨਾਲ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਸਹੀ ਨਹੀਂ ਕੰਮ ਕਰ ਰਿਹਾ। ਉਹਨਾਂ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ Bhagwant Mann ਅਰਵਿੰਦ ਕੇਜਰੀਵਾਲ ਦੀਆਂ ਅੱਖਾਂ ਦੇ ਵਿੱਚ ਰੜਕ ਰਹੇ ਨੇ, ਕਿਉਂਕਿ ਇਹ ਅਰਵਿੰਦ ਕੇਜਰੀਵਾਲ ਦੀ ਬੜੀ ਵੱਡੀ ਪਾਲਿਸੀ ਹੈ, ਯੂਜ਼ ਐਂਡ ਥਰੋ, ਵਰਤ ਲਓ ਫਿਰ ਬਾਅਦ ਵਿੱਚ ਛੱਡ ਦਿਓ। ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਮੂੰਹ ਨੂੰ ਵੋਟਾਂ ਪਾਈਆਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ।
ਕਿਉਂਕਿ ਹਮਦਰਦੀ ਸੀ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸੀ, ਐਮਐਸਪੀ ਦੀ ਗੱਲ ਕਰਦੇ ਸੀ, ਮੁਆਵਜ਼ਿਆਂ ਦੀ ਗੱਲ ਕਰਦੇ ਸੀ, ਨੌਕਰੀਆਂ ਦੀ ਗੱਲ ਕਰਦੇ ਸੀ। ਲੇਕਿਨ ਜਿਵੇਂ ਹੀ ਪੰਜਾਬ ਦੇ ਮੁੱਖ ਮੰਤਰੀ Bhagwant Mann ਸੱਤਾ ਵਿੱਚ ਆਏ, ਮੁੱਖ ਮੰਤਰੀ ਬਣੇ, ਪੰਜਾਬ ਦੇ ਮੁੱਖ ਮੰਤਰੀ ਉਹ ਸਾਰੇ ਵਾਅਦੇ ਭੁੱਲ ਗਏ। ਇਸ ਕਰਕੇ ਹੁਣ ਵੱਡੇ ਪੱਧਰ ਤੇ ਫਿਰ ਤੋਂ ਦੁਬਾਰਾ ਅੰਦਰੋਂ ਅੰਦਰੀ ਬਗਾਵਤ ਚੱਲ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਵਿਰੁੱਧ। ਇਹ ਸਾਰਾ ਆਲਰੇਡੀ ਹਰਮੀਤ ਸਿੰਘ ਪਠਾਨ ਮਾਜਰਾ ਨੇ ਕਹਿ ਦਿੱਤਾ ਸੀ ਕਿ ਸਾਡਾ ਇਹ ਸਮਾਂ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਨਾਲ ਖੜਨ ਦਾ, ਡਟਣ ਦਾ ਅਤੇ ਮਰਨ ਦਾ ਅਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦਾ। ਜੇਕਰ ਹੁਣ ਨਾ ਕੀਤੀ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲੋਕ ਸਾਨੂੰ ਜੁੱਤੀਆਂ ਮਾਰਨਗੇ। ਧੰਨਵਾਦ।